ਨੌਜਵਾਨਾਂ ਦੇ ਉੱਤੇ ਪਰਚੇ ਕਰਨ ਵਾਲੀ ਪੰਜਾਬ ਦੀ ਪੁਲਿਸ ਦੇ 4 ਮੁਲਾਜ਼ਮਾਂ ਦੇ ਉੱਤੇ ਹੋ ਗਏ ਪਰਚੇ ਦਰਜ। ਦਰਅਸਲ 26 ਜਨਵਰੀ ਵਾਲੀ ਰਾਤ ਨੂੰ ਇੱਕ ਲੁਧਿਆਣਾ ਦੇ ਨੌਜਵਾਨ, ਲੁਧਿਆਣਾ ਪੁਲਿਸ ਨੇ ਬੁਰੀ ਤਰ੍ਹਾਂ ਕੁੱਟਮਾਰ ਕੀਤੀ, ਤਸ਼ੱਦਦ ਢਾਇਆ। ਉਸ ਨੌਜਵਾਨ ਦੇ ਨਾਲ ਅਜਿਹਾ ਕੰਮ ਕੀਤਾ ਜਿਸ ਨੂੰ ਸੁਣ ਕੇ ਹਰ ਕਿਸੇ ਦੇ ਰੌਂਗਟੇ ਖੜੇ ਹੋ ਜਾਂਦੇ ਨੇ। ਉਹ ਕਾਲਾ ਦੌਰ ਯਾਦ ਆ ਜਾਂਦਾ ਜਦੋਂ ਪੁਰਾਣੇ ਸਮਿਆਂ ਦੇ ਵਿੱਚ, ਕਾਲੇ ਦੌਰ ਦੇ ਵਿੱਚ ਪੰਜਾਬ ਦੇ ਨੌਜਵਾਨਾਂ ਦੇ ਨਾਲ ਕੀਤਾ ਗਿਆ ਸੀ। ਉਸ ਨੌਜਵਾਨ ਦੇ ਨਹੁੰ ਤੱਕ ਖਿੱਚੇ ਗਏ, ਉਸ ਨੌਜਵਾਨ ਨੂੰ ਅਲਫ ਨੰਗਾ ਕਰਕੇ ਸਾਰੀ ਰਾਤ ਠੰਡ ਦੇ ਵਿੱਚ ਖੜਾ ਕੇ ਰੱਖਿਆ ਗਿਆ। ਤਾਂ ਉਹ ਨੌਜਵਾਨ ਖੁਦ ਆਪਣੀ ਹੱਡਬੀਤੀ ਵੀ ਸੁਣਾ ਰਿਹਾ ਸੀ। ਤਾਂ ਇਸ ਤਸ਼ੱਦਦ ਨੂੰ ਨਾ ਝੱਲਦੇ ਹੋਏ ਪੰਜਾਬ ਦੇ ਲੋਕ ਇਕੱਠੇ ਹੋਏ, ਜਥੇਬੰਦੀਆਂ ਇਕੱਠੀਆਂ ਹੋਈਆਂ, ਜਿਹੜੇ ਟੈਕਸੀ ਦੇ ਡਰਾਈਵਰ ਸੀ ਉਹ ਇਕੱਠੇ ਹੋਏ। ਦਰਅਸਲ ਮਾਮਲਾ ਯੂੰ ਹੋਇਆ ਸੀ ਕਿ ਇੱਕ ਨੌਜਵਾਨ ਆਪਣੀ ਗੱਡੀ ਲੈ ਕੇ ਜਾ ਰਿਹਾ ਸੀ ਤਾਂ ਇੱਕ ਹੋਰ ਕਿਸੇ ਗੱਡੀ ਦੇ ਨਾਲ ਗੱਡੀ ਟਕਰਾ ਜਾਂਦੀ ਆ ਤੇ ਉੱਥੇ ਫਿਰ ਪੁਲਿਸ ਆ ਜਾਂਦੀ ਆ। ਪੁਲਿਸ ਉਸ ਨੌਜਵਾਨ ਨੂੰ ਇਸ ਤਰ੍ਹਾਂ ਕੁੱਟਦੀ ਆ ਜਿਸ ਤਰ੍ਹਾਂ ਉਹ ਕੋਈ ਖਾਸ ਖਤਰਨਾਕ ਕੋਈ ਮੁਲਜ਼ਮ ਹੋਵੇ, ਕੋਈ ਗੈਂਗਸਟਰ ਹੋਵੇ। ਹਾਲਾਂਕਿ ਗੈਂਗਸਟਰਾਂ ਨੂੰ ਤਾਂ ਕੁੱਟਦੇ ਵੀ ਨਹੀਂ ਆ ਪੁਲਿਸ ਵਾਲੇ, ਗੈਂਗਸਟਰਾਂ ਦੀ ਤਾਂ ਇੰਟਰਵਿਊਆਂ ਹੋ ਜਾਂਦੀਆਂ ਨੇ ਜੇਲ੍ਹਾਂ ਦੇ ਵਿੱਚੋਂ। ਖੈਰ, ਨੌਜਵਾਨ ਕਦੇ ਇਹ ਪੀੜਾ ਭੁੱਲ ਨਹੀਂ ਸਕਦਾ। ਤਾਂ ਜਿਸ ਨੂੰ ਦੇਖਦੇ ਹੋਏ ਸਾਰੇ ਲੋਕਾਂ ਨੇ ਧਰਨਾ ਲਗਾਇਆ ਸੀ, ਤਾਂ ਜਿਸ ਤੋਂ ਬਾਅਦ ਪੁਲਿਸ ਦੇ ਉੱਤੇ ਦਬਾਅ ਬਣਿਆ, ਸਰਕਾਰ ਦੇ ਉੱਤੇ ਦਬਾਅ ਬਣਿਆ, ਤਾਂ 4 ਪੁਲਿਸ ਮੁਲਾਜ਼ਮਾਂ ਦੇ ਉੱਤੇ ਪਰਚੇ ਦਰਜ ਹੋ ਗਏ, FIR 37 ਤੇ FIR 38, ਤੇ ਉਹਨਾਂ ਤਿੰਨ ਲੋਕਾਂ ਦੇ ਖਿਲਾਫ ਜਿਨ੍ਹਾਂ ਦੇ ਨਾਲ ਗੱਡੀ ਲੱਗੀ ਸੀ ਉਹਨਾਂ ਦੇ ਉੱਤੇ ਵੀ ਮਾਮਲਾ ਦਰਜ ਹੋਇਆ। ਤਾਂ ਲੱਖਾ ਸਿਧਾਣਾ ਦੇ ਵੱਲੋਂ ਕਿਹਾ ਗਿਆ ਕਿ ਜਿੱਤ ਲੜਦੇ ਲੋਕਾਂ ਦੀ ਆ। ਭਾਨਾ ਸਿੱਧੂ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਆ, ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਜਿਵੇਂ ਕਿ ਆਪਾਂ ਕੱਲ ਇੱਕ ਮੁੱਦਾ ਸੋਸ਼ਲ ਮੀਡੀਆ ਦੇ ਜ਼ਰੀਏ ਆਪਾਂ ਆਵਾਜ਼ ਬੁਲੰਦ ਕੀਤੀ ਸੀਗੀ, ਹੋਰ ਵੀ ਕਈ ਸਾਡੇ ਭਰਾਵਾਂ ਨੇ ਭਾਨਾ ਵੀ ਬੋਲਿਆ, ਹੋਰ ਵੀ ਵੱਖ-ਵੱਖ ਜਿਹੜਾ ਬੰਦਿਆਂ ਨੇ, ਸੰਸਥਾਵਾਂ ਨੇ ਇਹਦੇ ਖਿਲਾਫ ਆਵਾਜ਼ ਬੁਲੰਦ ਕੀਤੀ। ਅੱਜ ਅਸੀਂ ਪ੍ਰੈਸ ਕਾਨਫਰੰਸ ਵੀ ਕੀਤੀ ਸੀਗੀ ਅੰਮ੍ਰਿਤਸਰ ਦੇ ਵਿੱਚ ਕਿ ਜਿਹੜਾ ਮੁੰਡਾ ਰਣਜੋਤ ਸਿੰਘ, ਜਿਹੜਾ ਕਿ ਲੁਧਿਆਣਾ ਪੁਲਿਸ ਵੱਲੋਂ ਕੁੱਟਿਆ ਗਿਆ ਸੀ, ਬਹੁਤ ਬੁਰੀ ਤਰ੍ਹਾਂ ਉਹਦਾ ਤਸ਼ੱਦਦ ਕੀਤਾ ਗਿਆ, ਉਹਦੇ ਨਹੁੰ ਖਿੱਚੇ ਗਏ, ਉਹਦੇ ਸਾਰੇ ਬੈਕ ਦੇ ਉੱਤੇ ਨਿਸ਼ਾਨ ਤੁਸੀਂ ਦੇਖੇ ਆ ਵੀ ਕਿਵੇਂ ਲੱਤਾਂ ਤੇ ਡਾਂਗਾਂ ਦੇ, ਉਹਦੇ ਢੂਹੀ ਤੇ ਪਿੱਠ ਤੇ ਨਿਸ਼ਾਨ ਸੀ। ਤੇ ਸਾਰੀ ਰਾਤ ਉਹਨੂੰ ਇਹਨਾਂ ਨੇ ਕਿਵੇਂ ਜਲੀਲ ਕੀਤਾ। ਜਦੋਂ ਉਸ ਮੁੰਡੇ ਨਾਲ ਮੇਰੀ ਗੱਲ ਹੋਈ, ਉਹਨੇ ਮੈਨੂੰ ਦੱਸਿਆ ਕਿ ਬਈ ਮੈਥੋਂ ਮੁਨਸ਼ੀ ਜਿਹੜਾ ਚੌਂਕੀ ਦਾ, ਉਹ ਪੈਰੀਂ ਹੱਥ ਲਵਾ ਰਿਹਾ ਸੀ, ਲੰਮਾ ਲੇਟ ਕੇ ਪੈ ਲਟਾ ਰਹੇ ਸੀ ਮੈਥੋਂ, ਤੇ ਨੰਗਾ ਕਰਕੇ ਮੇਰਾ ਸਾਰਾ ਰਾਤ ਮੈਨੂੰ ਸਾਰੀ ਇਹਨਾਂ ਨੇ ਠੰਡ ਦੇ ਵਿੱਚ ਰੱਖਿਆ ਤੇ ਜਲੀਲ ਕੀਤਾ ਸੀ। ਸੋ ਉਹਦੇ ਸੰਬੰਧ 'ਚ ਆਪਾਂ ਆਵਾਜ਼ ਬੁਲੰਦ ਕੀਤੀ ਸੀ ਸਾਰਿਆਂ ਨੇ ਇਕੱਠੇ ਹੋ ਕੇ। ਤਾਂ ਅੱਜ ਉੱਥੇ ਇਕੱਠ ਰੱਖਿਆ ਗਿਆ ਸੀਗਾ ਭਾਰਤ ਨਗਰ ਚੌਂਕ ਲੁਧਿਆਣੇ ਦੇ ਵਿੱਚ। ਉਸ ਇਕੱਠ ਦੇ ਵਿੱਚ ਸਾਡੇ ਵੱਲੋਂ ਸਾਡੀ ਟੀਮ ਸੀ ਜਿਹੜੀ ਸਾਡਾ ਲੁਧਿਆਣੇ ਵਾਲੀ ਟੀਮ ਹੈ, ਭਵਨ ਵਰਗੇ ਸੀਗੇ ਤੇ ਆਪਣੇ ਪ੍ਰਿੰਸ ਵਰਗੇ, ਤੇ ਇਸ ਤੋਂ ਇਲਾਵਾ ਬਾਬਾ ਬਖਸ਼ੀਸ਼ ਸਿੰਘ ਤੇ ਦੀਪ ਜੋਤ, ਇਹ ਮੋਦੀ ਖਾਨੇ ਵਾਲੇ ਨੇ, ਤੇ ਭੈਣ ਮਨਦੀਪ ਕੌਰ ਸੰਧੂ, ਇਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਨੇ, ਤੇ ਹੋਰ ਵੀ ਜਿਨ੍ਹਾਂ ਦੇ ਮੈਂ ਨਾਂ ਨਹੀਂ ਜਾਣਦਾ, ਸਾਰਿਆਂ ਨੇ ਅੱਜ ਉੱਥੇ ਜਾ ਕੇ ਇਹ ਜਿਹੜਾ ਆਪਣਾ ਮੋਰਚਾ ਲਾਇਆ ਸੀ ਭਾਰਤ ਨਗਰ ਚੌਂਕ ਦੇ ਵਿੱਚ, ਜਿੱਥੇ ਸਾਡੇ ਜਿਹੜੇ ਟੈਕਸੀ ਚਲਾਉਣ ਵਾਲੇ ਡਰਾਈਵਰ ਭਰਾ ਨੇ, ਉਹਨਾਂ ਦਾ ਵੀ ਬਹੁਤ ਵੱਡਾ ਸਹਿਯੋਗ ਸੀ। ਉਹਨਾਂ ਨੇ ਵੀ ਸਾਰਿਆਂ ਨੇ ਇਕੱਠੇ ਹੋ ਕੇ ਉੱਥੇ ਮੋਰਚਾ ਲਾਇਆ। ਹੋਰ ਆਸੇ-ਪਾਸੇ ਤੋਂ ਵੀ ਕਈ ਮੇਰੀਆਂ ਜਥੇਬੰਦੀਆਂ ਨਾਲ ਗੱਲ ਹੋਈ, ਇੱਕ ਦੋ ਨਾਲ ਕਿਸਾਨਾਂ ਦੀਆਂ ਨਾਲ, ਉਹ ਵੀ ਉੱਥੇ ਪਹੁੰਚੇ ਸੀਗੇ। ਸੋ ਸਾਰਿਆਂ ਨੇ ਇਕੱਠੇ ਹੋ ਕੇ ਜਿਹੜੀ ਇਹ ਜਾਬਰ ਹੋ ਚੁੱਕੀ ਇਸ ਵੇਲੇ ਸਰਕਾਰ ਹੈ ਤੇ ਖੁੱਲ੍ਹੇਆਮ ਜੋ ਅੱਜ ਖੁੱਲੀਆਂ ਬਾਂਗਾਂ ਛੱਡੀਆਂ ਹੋਈਆਂ ਨੇ ਪੁਲਿਸ ਦੀਆਂ, ਉਹਦੇ ਸਬੰਧ 'ਚ ਅੱਜ ਇਹ ਮੋਰਚਾ ਲੱਗਿਆ ਸੀ ਤੇ ਅੱਜ ਇਹ 'ਚ ਲੋਕਾਂ ਦੀ ਜਿੱਤ ਹੋਈ ਹੈ। ਅੱਜ 2 FIRਾਂ ਦਰਜ ਹੋਈਆਂ ਨੇ, 2 ਮੁਕੱਦਮੇ ਦਰਜ ਹੋਏ ਆ। 37 ਨੰਬਰ ਮੁਕੱਦਮਾ ਤੇ 38 ਨੰਬਰ ਮੁਕੱਦਮਾ ਲੁਧਿਆਣੇ ਦੇ ਵਿੱਚ 4 ਪੁਲਿਸ ਵਾਲਿਆਂ ਦੇ ਮੁਕੱਦਮੇ ਦਰਜ ਹੋਏ, ਉਹ 'ਚ 4 ਪੁਲਿਸ ਵਾਲੇ ਸ਼ਾਮਲ ਨੇ ਤੇ 3 ਬੰਦੇ ਜਿਹੜੇ ਉਸ ਨੌਜਵਾਨ ਨਾਲ ਜਿਨ੍ਹਾਂ ਦੀ ਗੱਡੀ ਟਕਰਾਈ ਸੀਗੀ, ਉਹਨਾਂ ਨਾਲ ਝਗੜਾ ਕੀਤਾ ਸੀ, ਉਹਨਾਂ ਨੇ ਕੁੱਟਮਾਰ ਵੀ ਕੀਤੀ, ਉਦੋਂ ਬਾਅਦ ਪੁਲਿਸ ਨੂੰ ਫੜਾਇਆ, ਉਦੋਂ ਬਾਅਦ ਪੁਲਿਸ ਨੇ ਕੁੱਟਮਾਰ ਕੀਤੀ। ਉਹਨਾਂ 3 ਬੰਦਿਆਂ ਤੇ ਇੱਕ FIR ਦਰਜ ਹੈ, ਇੱਕ FIR ਦਰਜ ਹੋਈ ਹੈ 4 ਪੁਲਿਸ ਮੁਲਾਜ਼ਮਾਂ ਤੇ। ਸੋ ਪੰਜਾਬ ਦੇ ਲੋਕੋ, ਇਹ ਤੁਹਾਡੇ ਏਕੇ ਦਾ ਸਬੂਤ ਆ ਵੀ ਜਿੱਥੇ ਕੋਈ ਜ਼ਬਰ ਹੁੰਦਾ, ਜ਼ੁਲਮ ਹੁੰਦਾ, ਧੱਕੇਸ਼ਾਹੀ ਹੁੰਦੀ ਆ, ਉਹਦੇ ਖਿਲਾਫ ਆਪਾਂ ਖੜਿਆ ਕਰੀਏ, ਬੋਲਿਆ ਕਰੀਏ, ਸੰਘਰਸ਼ ਕਰੀਏ, ਇਕੱਠੇ ਹੋ ਜਾ ਕਰੀਏ, ਤਾਂ ਕਿ ਇਹ ਜਿਹੜਾ ਜ਼ਬਰ ਵੱਧ ਰਿਹਾ, ਨਜਾਇਜ਼ ਚੱਕ ਕੇ ਮੁੰਡੇ ਝੂਠੇ ਮੁਕਾਬਲਿਆਂ 'ਚ ਮਾਰੇ ਜਾ ਰਹੇ ਆ, ਗੋਲੀਆਂ ਮਾਰੀਆਂ ਜਾ ਰਹੀਆਂ ਲੱਤਾਂ ਬਾਹਾਂ ਦੇ ਵਿੱਚ। ਮੈਂ ਉਹਨਾਂ ਪਰਿਵਾਰਾਂ ਨੂੰ ਵੀ ਅਪੀਲ ਕਰਦਾ ਵੀ ਜਿਹਦੇ ਮੁੰਡੇ ਹੁਣ ਤੱਕ ਝੂਠੇ ਮੁਕਾਬਲਿਆਂ 'ਚ ਮਾਰੇ ਨੇ ਜਾਂ ਲੱਤਾਂ ਬਾਹਾਂ 'ਚ ਗੋਲੀਆਂ ਮਾਰੀਆਂ, ਉਹ ਵੀ ਬਾਹਰ ਨਿਕਲ ਕੇ ਆਉਣ, ਹਾਈ ਕੋਰਟਾਂ ਵੱਲ ਰੁਖ ਕਰਨ, ਉੱਥੇ ਜਾ ਕੇ ਹਿਊਮਨ ਰਾਈਟਾਂ ਦੇ ਵਿੱਚ ਵੀ ਜਾਣ, ਚਿੱਠੀਆਂ ਕੱਢੀਆਂ ਜਾਣ ਸੁਪਰੀਮ ਕੋਰਟਾਂ ਨੂੰ ਵੀ। ਡਰਿਆ ਨਾ ਕਰੋ ਯਾਰ। ਜੇ ਅਸੀਂ ਇਹ ਚੀਜ਼ ਨੂੰ ਠੱਲ ਪਾਉਣੀ ਆ, ਨੱਥ ਪਾਉਣੀ ਹੈ ਇਸ ਜ਼ਬਰ ਜ਼ੁਲਮ ਨੂੰ, ਤਾਂ ਸਾਨੂੰ ਇਹਦੇ ਖਿਲਾਫ ਆਵਾਜ਼ ਵੀ ਬੁਲੰਦ ਕਰਨੀ ਪਊ ਤੇ ਇਹਦੇ ਖਿਲਾਫ ਸਾਨੂੰ ਲੜਨਾ ਵੀ ਪੈਣਾ। ਸੋ ਆਓ ਮੇਰਾ ਵੀਰ, ਆਪਾਂ ਇਕੱਠੇ ਹੋਈਏ, ਇਸ ਮੁੱਦੇ ਦੇ ਉੱਤੇ ਇੱਕ ਹੋਈਏ। ਜੇ ਆਪਾਂ ਇਕੱਠੇ ਹੋਏ, ਇੱਕ ਹੋਏ, ਆਵਾਜ਼ ਬੁਲੰਦ ਹੋਈ, ਲੋਕ ਪਹੁੰਚੇ ਉੱਥੇ, ਤਾਂ ਜਾ ਕੇ ਇਹ ਇਹਨਾਂ ਦੇ ਦਬਾਅ ਬਣਿਆ ਤੇ ਉਹਦੇ ਵਿੱਚੋਂ ਇਹ ਮੁਕੱਦਮਾ ਦਰਜ ਹੋਇਆ। ਨਹੀਂ ਤਾਂ ਆਪਾਂ ਨੂੰ ਦੇਖਦੇ ਹੀ ਆ ਕਿੰਨਾ ਘਾਣ ਹੁੰਦਾ ਇੱਥੇ, ਕੋਈ ਪੁੱਛਦਾ? ਕੋਈ ਬੰਦਾ ਮਰ ਗਿਆ ਤਾਂ ਨਹੀਂ ਪੁੱਛਦਾ ਇੱਥੇ। ਸੋ ਪੰਜਾਬ ਦੇ ਹਾਲਾਤ ਹੀ ਇਹ ਬਣ ਗਏ ਵੀ ਇਨਸਾਫ ਲੈਣ ਖਾਤਰ ਵੀ ਕੋਈ ਧੱਕਾ ਹੋ ਜੇ, ਕੋਈ ਜ਼ੁਲਮ ਹੋ ਜੇ, ਉਹਦੇ ਖਿਲਾਫ ਕੋਈ ਮੁਕੱਦਮਾ ਦਰਜ ਕਰਾਉਣਾ ਹੈ ਤੇ ਉਹਦੇ ਖਿਲਾਫ ਵੀ ਆਪਾਂ ਨੂੰ ਧਰਨੇ ਪ੍ਰਦਰਸ਼ਨ ਕਰਨੇ ਪੈਂਦੇ ਆ। ਪਰ ਮੈਂ ਕਹੂੰਗਾ ਜਿੱਤ ਲੜਦੇ ਲੋਕਾਂ ਦੀ ਹੈ, ਸੰਘਰਸ਼ੀ ਲੋਕਾਂ ਦੀ ਜਿੱਤ ਹੈ। ਇਹ ਤੁਸੀਂ ਸਾਰੇ ਪਹੁੰਚੇ ਹੋ, ਤੁਹਾਡਾ ਬਹੁਤ ਧੰਨਵਾਦ ਹੈ ਕਿ ਘੱਟੋ ਘੱਟ ਮਾੜੀ ਮੋਟੀ ਮੱਲਮ ਤਾਂ ਉਸ ਨੌਜਵਾਨ ਦੇ ਜ਼ਖਮਾਂ ਤੇ ਲੱਗੂਗੀ ਨਾ।
ਤੇ ਮੈਂ ਉਸ ਨੌਜਵਾਨ ਨੂੰ ਵੀ ਮਿਲਿਆ, ਮੈਂ ਫੋਨ ਤੇ ਵੀ ਗੱਲ ਕੀਤੀ ਆ, ਤੇ ਮੈਂ ਉਹਨੂੰ ਅਪੀਲ ਵੀ ਕਰਦਾ ਇੱਥੋਂ ਤੁਹਾਡੇ ਰਾਹੀਂ ਵੀ ਹੁਣ ਭਰਾਵਾ ਖੜਾ ਰਹੀਂ, ਹੁਣ ਇਸ ਮਸਲੇ ਨੂੰ ਅੰਜਾਮ ਤੱਕ ਲੈ ਕੇ ਜਾਈਂ, ਇਹ ਬਹੁਤ ਜ਼ਰੂਰੀ ਆ। ਤੇ ਮੈਂ ਪੰਜਾਬ ਪੁਲਿਸ ਦੇ ਨੌਜਵਾਨਾਂ ਨੂੰ ਵੀ ਤੇ ਅਫਸਰਾਂ ਨੂੰ ਵੀ ਅਪੀਲ ਕਰਦਾ ਵੀ ਭਰਾਵੋ, ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਆਪਾਂ ਕਿਸੇ ਦੀ ਚੁੱਕ ਚ ਆ ਕੇ, ਕਿਸੇ ਦੇ ਕਹੇ ਕਹਾਏ, ਕਿਸੇ ਅਫਸਰ ਨੇ ਵੱਡੇ ਨੇ ਕਹਿਤਾ, ਆਪਾਂ ਚੱਕ ਕੇ ਮੁੜ ਕੇ ਕਿਸੇ ਬੰਦੇ ਦਾ ਨੁਕਸਾਨ ਕਰ ਦਿੰਨੇ ਆ, ਭੁਗਤਣੀਆਂ ਥੱਲਿਆਂ ਨੂੰ ਪੈਂਦੀਆਂ ਨੇ। ਕਿੰਨੇ ਬੰਦੇ ਹੁਣ 80-90 ਦੇ ਦੌਰ 'ਚ ਜਿਨ੍ਹਾਂ ਨੇ ਮੁੰਡੇ ਮਾਰੇ ਝੂਠੇ ਮੁਕਾਬਲਿਆਂ ਦੇ ਵਿੱਚ, ਤਰੱਕੀਆਂ ਲੈਣ ਦੀ ਖਾਤਰ, ਅਹੁਦੇ ਲੈਣ ਦੀ ਖਾਤਰ, ਮਾਨ ਸਨਮਾਨ ਪ੍ਰਾਪਤ ਕਰਨ ਦੀ, ਉਹ ਅੱਜ ਸਜ਼ਾਵਾਂ ਭੁਗਤ ਰਹੇ ਨੇ, ਉਹਨਾਂ ਨੂੰ ਜੇਲ੍ਹਾਂ ਹੋ ਰਹੀਆਂ ਨੇ, ਕੈਦਾਂ ਹੋ ਰਹੀਆਂ ਨੇ। ਸੋ ਭਰਾਵੋ, ਗਾਜ ਆ ਕੇ ਉੱਥੇ ਡਿੱਗਣੀ ਹੁੰਦੀ ਆ, ਮੁੜ ਕੇ ਅਫਸਰਾਂ ਹੱਥ ਚੱਕ ਲੈਣਾ ਹੁੰਦਾ। ਸੋ ਜਿੱਥੇ ਜਾਇਜ਼ ਮੈਂ ਕਹਿੰਦਾ ਬਣਦੀ ਕਾਰਵਾਈ ਆ, ਉੱਥੇ ਪੁਲਿਸ ਕਰੇ। ਜੇ ਕੋਈ ਬੰਦਾ ਕ੍ਰਿਮੀਨਲ ਆ, ਉਹਨੂੰ ਉਸ ਤਰੀਕੇ ਨਾਲ ਤੁਸੀਂ ਕਾਨੂੰਨ ਦੇ ਹਿਸਾਬ ਨਾਲ ਉਹਤੇ ਜੋ ਬਣਦੀ ਆ ਕਾਰਵਾਈ ਕਰੋ, ਨਜਾਇਜ਼ ਕਾਰਵਾਈਆਂ ਕਰਨੀਆਂ ਹਟ ਜਾਓ। ਮੈਂ ਜੇਲ੍ਹਾਂ 'ਚ ਵੀ ਰਿਹਾ, ਮੈਨੂੰ ਪਤਾ ਜੇਲ੍ਹਾਂ 'ਚ ਉਹ ਬੰਦੇ ਹੀ ਮੇਰੇ ਨਾਲ ਰਹੇ ਨੇ ਜਿਹੜੇ ਕੋਈ ਡੀਐਸਪੀ ਰਿਟਾਇਰ ਹੋਇਆ ਸੀਗਾ ਪੰਜਾਬ ਪੁਲਿਸ 'ਚੋਂ, ਕੋਈ ਇੰਸਪੈਕਟਰ ਰਿਟਾਇਰ ਹੋਇਆ ਸੀ, ਕੋਈ ਏਐਸਆਈ ਰਿਟਾਇਰ ਹੋਇਆ ਸੀ। ਮੈਂ ਉਹ ਕਮਲੇ ਹੁੰਦੇ ਦੇਖਿਆ, ਕੰਧਾਂ ਟੱਕਰਾਂ ਮਾਰਦੇ ਵੀ ਦੇਖਿਆ, ਰੋਂਦੇ ਧਾਹਾਂ ਮਾਰਦੇ ਵੀ ਸਾਡੇ ਹੁਣ ਰਾਤ ਨੂੰ ਹਿੱਕ ਤੇ ਆ ਚੜ੍ਹਦੇ ਆ ਜਿਹੜੇ ਅਸੀਂ ਨਜਾਇਜ਼ ਕੰਮ ਕੀਤੇ ਆ, ਜਿਹੜੇ ਮੁੰਡੇ ਅਸੀਂ ਨਜਾਇਜ਼ ਮਾਰੇ ਆ। ਸੋ ਉਸ ਪਰਮਾਤਮਾ ਤੋਂ ਵੀ ਡਰਨਾ ਚਾਹੀਦਾ ਯਾਰ, ਉਹਦਾ ਜਦੋਂ ਫੈਸਲਾ ਹੋਣਾ ਨਾ, ਉਹ ਅਟੱਲ ਹੋਣਾ। ਇੱਥੋਂ ਵਾਲੀਆਂ ਅਦਾਲਤਾਂ 'ਚੋਂ ਬਚ ਵੀ ਜਾਓਗੇ, ਉਹਦਾ ਨਹੀਂ, ਉਦੋਂ ਨਹੀਂ ਬਚ ਸਕਦੇ। ਸੋ ਇਸ ਕਰਕੇ ਤੁਹਾਨੂੰ ਵੀ ਅਪੀਲ ਕਰਦਾ ਕਿ ਨਜਾਇਜ਼ ਕਿਸੇ ਨਾਲ ਨਾ ਐਂ ਕਰੋ ਯਾਰ। ਇਹ ਪਾਵਰਾਂ ਤਾਕਤਾਂ ਪਤਾ ਨਹੀਂ ਕਦੋਂ ਬਦਲ ਜਾਣੀਆਂ ਨੇ, ਕਦੋਂ ਕਿਹਦੇ ਹੱਥ ਆ ਜਾਣੀਆਂ ਨੇ, ਤੇ ਨਾ ਫਿਰ ਇਹ ਖੜਦੇ ਹੁੰਦੇ ਆ ਮਗਰ ਸਾਡੇ। ਤੁਸੀਂ ਵੀ ਸੋਚ ਸਮਝ ਕੇ ਕੋਈ ਕੰਮ ਕਰਨਾ, ਚਾਹੇ ਕੋਈ ਅਫਸਰ ਕਹਿ ਦੇ, ਚਾਹੇ ਕੋਈ ਸਿਆਸੀ ਬੰਦਾ ਕਹਿ ਦੇ, ਧੱਕਾ ਨਾ ਕਿਸੇ ਨਾਲ ਕਰਿਆ ਕਰੋ। ਪਤਾ ਲੱਗਦਾ ਯਾਰ, ਤੁਸੀਂ ਆਪਦੇ ਤੁਸੀਂ ਚੁੰਡੀ ਵੱਢ ਕੇ ਦੇਖੋ ਇੱਕ ਯਾਰ ਕਿੰਨਾ ਦਰਦ ਹੁੰਦਾ। ਤੇ ਯਾਰ ਇੱਕ ਬੰਦੇ ਨੂੰ ਤੁਸੀਂ ਡਾਂਗਾਂ ਨਾਲ ਮੱਕੀ ਨੂੰ ਕੁੱਟਤਾ, ਨਹੁੰ ਖਿੱਚਤਾ ਉਹਦਾ ਇੱਥੋਂ, ਕਿੰਨਾ ਚੀਕਿਆ ਉਹ ਬੰਦਾ ਯਾਰ, ਉਹ ਇਨਸਾਨ ਆ ਆਖਰ ਯਾਰ। ਤੁਹਾਡੇ ਅੰਦਰ ਵੀ ਮਾੜੀ ਮੋਟੀ ਇਨਸਾਨੀਅਤ ਹੈਗੀ ਤਾਂ ਆਪਣੇ ਜ਼ਮੀਰ ਦੀ ਆਵਾਜ਼ ਸੁਣੋ ਯਾਰ। ਅਸੀਂ ਕੁੱਤੇ ਦੇ ਸੋਟੀ ਮਾਰਨ ਲੱਗੇ ਵੀ 100 ਵਾਰੀ ਸੋਚਦੇ ਆ ਵੀ ਨਹੀਂ ਯਾਰ, ਇਹ ਵੀ ਜਾਨਵਰ ਆ, ਇਹ 'ਚ ਵੀ ਜਾਨ ਆ, ਤੇ ਅਸੀਂ ਬੰਦੇ ਨੂੰ ਐ ਕੁੱਟ ਦਿੰਨੇ ਆ ਯਾਰ, ਹੱਦ ਹੋ ਗਈ ਸਾਡੇ ਲਈ। ਕਾਹਦੀ ਖਾਤਰ ਕੀ ਕਰ ਲਓਗੇ ਤਰੱਕੀਆਂ ਪਾ ਕੇ, ਮਾਨ ਸਨਮਾਨ? ਕੱਲੀ ਸ਼ਾਬਾਸ਼ ਫੋਕੀ ਬੱਲੇ ਬੱਲੇ ਦਿੰਦੇ ਆ ਅਫਸਰ, ਥਾਪੀ ਦੇ ਦਿੰਦੇ ਆ। ਫਸਣ ਵੇਲੇ ਤਾਂ ਤੁਸੀਂ ਨੂੰ ਫਸਣਾ ਹੁੰਦਾ ਹੈ। ਹੁਣ ਕਾਰਵਾਈ ਕਿਤੇ ਹੋ ਗਈ ਜਿਹਨੇ ਕੰਮ ਕੀਤਾ। ਸੋ ਇਹ ਗੱਲਾਂ ਤੋਂ ਗੁਰੇਜ਼ ਕਰੋ। ਤੇ ਮੈਂ ਅਪੀਲ ਫੇਰ ਕਰਦਾ ਲੋਕਾਂ ਨੂੰ ਵੀ ਜਿੱਥੇ ਕਦੋਂ ਕੋਈ ਪਿੰਡਾਂ 'ਚ ਇਹੋ ਜਿਹਾ ਮਾਹੌਲ ਬਣਦਾ, ਕਿਸੇ ਨੂੰ ਨਜਾਇਜ਼ ਚੱਕ ਕੇ ਮੁੰਡੇ ਨੂੰ ਲਿਜਾਂਦੇ ਆ, ਕੋਈ ਕੁੱਟਮਾਰ ਕਰਦੇ ਆ, ਕਿਸੇ ਦੇ ਖਿਲਾਫ ਧੱਕਾ ਹੁੰਦਾ, ਜ਼ਿਆਦਤੀ ਹੁੰਦੀ ਆ, ਤਾਂ ਇਕੱਠੇ ਹੋਵੋ ਬਾਈ। ਇਕੱਠੇ ਹੋਵਾਂਗੇ ਤਾਂ ਰਿਜ਼ਲਟ ਵੀ ਮਿਲੂਗਾ। ਆਪਾਂ ਬੋਲੇ, ਆਪਾਂ ਆਵਾਜ਼ ਬੁਲੰਦ ਕੀਤੀ, ਆਪਾਂ ਇਕੱਠੇ ਹੋਏ ਤਾਂ ਰਿਜ਼ਲਟ ਮਿਲਿਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਸੁਣਿਆ ਲੱਖੇ ਸਿਧਾਣੇ ਦੇ ਵੱਲੋਂ ਕਿਹਾ ਗਿਆ ਤੇ ਭਾਨੇ ਸਿੱਧੂ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਦਰਅਸਲ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਤੋਂ ਇਹ ਮੁੱਦਾ ਕਾਫੀ ਚਰਚਾ ਦੇ ਵਿੱਚ ਚੱਲ ਰਿਹਾ ਕਿ ਪੰਜਾਬ ਦੇ ਵਿੱਚੋਂ 1 ਲੱਖ ਨੌਜਵਾਨਾਂ ਦੇ ਕਤਲ ਕਰਨੇ ਨੇ। ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਚਰਚਾਵਾਂ ਚੱਲ ਰਹੀਆਂ ਨੇ, ਗੁਰੂ ਘਰਾਂ ਦੇ ਵਿੱਚੋਂ ਅਨਾਉਂਸਮੈਂਟਾਂ ਵੀ ਹੋ ਰਹੀਆਂ ਨੇ, ਪਰ ਜਿਸ ਤਰੀਕੇ ਦੇ ਨਾਲ ਇਸ ਨੌਜਵਾਨ ਨੂੰ ਥੋੜੀ ਜਿਹੀ ਗੱਡੀ ਲੱਗਣ ਤੋਂ ਬਾਅਦ ਅਜਿਹੀ ਸਜ਼ਾ ਮਿਲੀ ਤਾਂ ਵਾਕਈ ਹੀ ਲੋਕਾਂ ਦੇ ਮਨਾਂ ਦੇ ਵਿੱਚ, ਨੌਜਵਾਨਾਂ ਦੇ ਮਨਾਂ ਦੇ ਵਿੱਚ ਡਰ ਜ਼ਰੂਰ ਪੈਦਾ ਹੋ ਜਾਵੇਗਾ। ਖੈਰ, ਕੀ ਇਸ ਦੇ ਵਿੱਚ ਸੱਚਾਈ ਹੈ ਤਾਂ ਆਉਣ ਵਾਲਾ ਸਮਾਂ ਤੈਅ ਕਰੇਗਾ।